ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਅਤੇ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਮੇਰੇ ਤੁਹਾਡੇ ਤੇ ਬਖਸ਼ਿਸ਼ ਕੀਤੀ ਹੈ ਇਹਨਾਂ ਪਾਵਨ ਬਚਨਾਂ ਰਾਹੀਂ, ਉਹਨਾਂ ਬਚਨਾਂ ਨੂੰ ਸੰਖੇਪ ਰੂਪ ਵਿੱਚ ਸਮਝੀਏ ਤੇ ਜੋ ਮਹਾਰਾਜ ਜੀ ਮੈਨੂੰ ਤੁਹਾਨੂੰ ਸਮਝਾਉਣਾ ਚਾਹੁੰਦੇ ਉਹਨੂੰ ਸਮਝਣ ਲਈ ਮਹਾਰਾਜ ਜੀ ਦੇ ਚਰਨਾਂ ਵਿੱਚ ਜੋਦੜੀਆਂ ਬੇਨਤੀਆਂ ਕਰੀਏ। ਸਾਹਿਬ ਜੀ ਬੜੀ ਪਿਆਰੀ ਕਿਰਪਾ ਕਰਦੇ। ਸਾਹਿਬ ਜੀ ਕਹਿੰਦੇ, ਆਸਾੜ ਤਪੰਦਾ ਤਿਸ ਲੱਗੈ, ਹਰ ਨਾਹ ਨਾ ਜਿਨਾ ਪਾਸ। ਮਹਾਰਾਜ ਜੀ ਕਹਿੰਦੇ ਹਾੜ ਦਾ ਮਹੀਨਾ ਉਹਨਾਂ ਨੂੰ ਹੀ ਤਪਦਾ ਲੱਗਦਾ ਹੈ ਜਿਨ੍ਹਾਂ ਦੇ ਕੋਲ ਉਸ ਪਰਮਾਤਮਾ ਦੀ ਯਾਦ ਨਹੀਂ ਹੈ। ਜਿਹਦੇ ਕੋਲ ਯਾਦ ਨਹੀਂ ਹੈ ਉਹਦੇ ਕੋਲ ਪਰਮਾਤਮਾ ਵੀ ਨਹੀਂ ਹੈ। ਸਾਹਿਬ ਜੀ ਕਹਿੰਦੇ ਆਹ ਜਿਹੜੇ ਦਿਨ ਚੱਲਦੇ ਹੈ, ਆਹ ਜੋ ਗਰਮੀ ਦੀ ਰੁੱਤ ਚੱਲਦੀ ਹੈ, ਮਹਾਰਾਜ ਜੀ ਕਹਿੰਦੇ ਇਹ ਬਹੁਤ ਦੁਖੀ ਕਰਦੀ ਹੈ, ਖਾਸ ਕਰਕੇ ਉਹਨਾਂ ਨੂੰ ਜਿਹੜੇ ਪਰਮਾਤਮਾ ਤੋਂ, ਪਰਮਾਤਮਾ ਦੀ ਯਾਦ ਤੋਂ ਟੁੱਟੇ ਹਨ। ਸਾਹਿਬ ਜੀ ਟੁੱਟੇ ਕਿਵੇਂ ਨੇ? ਮਹਾਰਾਜ ਜੀ ਕਹਿੰਦੇ ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਮਹਾਰਾਜ ਜੀ ਕਹਿੰਦੇ ਬੰਦੇ ਦਾ ਇੱਕ ਸੁਭਾਅ, ਇਹ ਪਰਮਾਤਮਾ ਨੂੰ ਛੱਡ ਕੇ, ਉਸ ਅਕਾਲ ਪੁਰਖ ਦੀ ਯਾਦ ਨੂੰ ਛੱਡ ਕੇ ਬੰਦਿਆਂ ਤੋਂ ਆਸ ਰੱਖਦਾ ਆ, ਜਿਹਨੂੰ ਸਾਹਿਬ ਜੀ ਕਹਿੰਦੇ ਨੇ ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕਉ ਏਕੈ ਭਗਵਾਨ, ਜਿਸ ਕੈ ਦੀਐ ਰਹਿ ਅਘਾਏ, ਬਹੁਰ ਨਾ ਤ੍ਰਿਸ਼ਨਾ ਲਾਗੈ ਆਏ। ਮਹਾਰਾਜ ਜੀ ਕਹਿੰਦੇ ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ, ਬੰਦਿਆਂ ਤੋਂ ਆਸ ਲਾ ਕੇ ਬੈਠਾ ਆ। ਫਿਰ ਕਿਰਪਾ ਕਰਦੇ, ਦੁਇ ਭਾਏ ਵਿਗੁਚੀਐ, ਗਲ ਪਈ ਸੋ ਜਮ ਕੀ ਫਾਸ। ਮਹਾਰਾਜ ਜੀ ਕਹਿੰਦੇ ਜਦੋਂ ਰੱਬ ਨੂੰ ਛੱਡ ਕੇ ਹੋਰ ਦੂਜੇ ਸਾਧਨ ਲੱਭਣ ਤੁਰ ਪੈਂਦਾ ਜਾਂ ਹੋਰ ਤਰੀਕੇ ਲੱਭਣ ਲੱਗ ਪੈਂਦਾ ਜਾਂ ਹੋਰ ਪਾਸੇ ਨੂੰ ਤੁਰ ਪੈਂਦਾ ਆ, ਮਹਾਰਾਜ ਜੀ ਕਹਿੰਦੇ ਫਿਰ ਇਹਦੇ ਗਲ ਦੇ ਵਿੱਚ ਉਹ ਜਮਾਂ ਦੀ ਫਾਹੀ ਪੈਂਦੀ। ਕਹਿਣ ਤੋਂ ਭਾਵ ਇਹਨੂੰ ਦੁੱਖ, ਤਕਲੀਫ, ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਆ। ਇਸੇ ਲਈ ਮਹਾਰਾਜ ਜੀ ਕਹਿੰਦੇ ਨੇ ਨਾ, ਦੇਨਹਾਰ ਪ੍ਰਭ ਛੋਡ ਕੇ ਲਾਗਹਿ ਆਣ ਸੁਆਏ, ਨਾਨਕ ਕਹੂੰ ਨਾ ਸੀਜਈ ਬਿਨ ਨਾਵੈ ਪਤ ਜਾਏ। ਮਹਾਰਾਜ ਜੀ ਕਹਿੰਦੇ ਰੱਬ ਦੇ ਨਾਮ ਤੋਂ ਬਿਨਾਂ ਤੇਰੀ ਕਿਤੇ ਪੂਰੀ ਨਹੀਂ ਪੈਣੀ। ਫਿਰ ਅੱਗੇ ਮਹਾਰਾਜ ਜੀ ਕਿਰਪਾ ਕਰਦੇ, ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਮਹਾਰਾਜ ਜੀ ਕਹਿੰਦੇ ਬੰਦਾ ਜੋ ਕਰਮ ਕਰਦਾ ਇਹਨੂੰ ਉਹਨਾਂ ਦਾ ਨਤੀਜਾ ਮਿਲਦਾ, ਉਹਦਾ ਫਲ ਮਿਲਦਾ ਆ। ਮਹਾਰਾਜ ਜੀ ਕਹਿੰਦੇ ਜੋ ਕਰਮ ਕਰਦਾ ਉਹ ਬੰਦੇ ਦੇ ਮੱਥੇ ਉੱਤੇ ਲਿਖੇ ਜਾਂਦੇ ਨੇ, ਜਾਂ ਜਿਹੜੇ ਪਹਿਲਾਂ ਕੀਤੇ ਉਹ ਮੱਥੇ ਤੇ ਲਿਖੇ ਹੋਏ ਆ, ਉਹਨਾਂ ਦੇ ਅਨੁਸਾਰ ਹੀ ਇਹਨੂੰ ਫਲ ਮਿਲਦਾ ਪਿਆ ਆ। ਫਿਰ ਕਿਰਪਾ ਕਰਦੇ, ਰੈਣ ਵਿਹਾਣੀ ਪਛੋਤਾਣੀ, ਉੱਠ ਚੱਲੀ ਗਈ ਨਿਰਾਸ। ਮਹਾਰਾਜ ਜੀ ਕਹਿੰਦੇ ਆ ਜਿਹੜੀ ਜ਼ਿੰਦਗੀ ਹੈ ਨਾ, ਇਹਦੇ ਵਿੱਚ ਜੀਵ ਆਤਮਾ ਦੀ, ਇਸ ਜਿੰਦ ਦੀ ਮਹਾਰਾਜ ਜੀ ਕਹਿੰਦੇ ਉਮਰ ਬੀਤਦੀ ਪਈ ਹੈ ਤੇ ਆ ਜਿਹੜੀ ਜ਼ਿੰਦਗੀ ਰੂਪੀ ਰੈਣ ਹੈ ਨਾ, ਇਹ ਬੀਤਦੀ ਪਈ ਹੈ। ਹੁਣ ਇਹ ਰਾਤ ਬੀਤਦੀ ਪਈ ਹੈ ਦੋਇਆ ਭਾਏ, ਇੱਧਰ ਉੱਧਰ ਸੱਜੇ ਖੱਬੇ ਲੱਗ ਕੇ। ਮਹਾਰਾਜ ਜੀ ਕਹਿੰਦੇ ਫਿਰ ਜਦੋਂ ਰੱਬ ਦਾ ਨਾਮ ਦਾ ਜਪਣ ਦਾ ਸਮਾਂ ਸੀ, ਉਦੋਂ ਮਿਹਨਤ ਨਹੀਂ ਕੀਤੀ, ਉਦੋਂ ਮੁਸ਼ੱਕਤ ਨਹੀਂ ਕੀਤੀ, ਨਾਮ ਨਹੀਂ ਜਪਿਆ, ਬਾਣੀ ਨਹੀਂ ਪੜ੍ਹੀ, ਸੇਵਾ ਨਹੀਂ ਕੀਤੀ, ਸਿਮਰਨ ਨਹੀਂ ਕੀਤਾ, ਸੰਗਤ ਨਹੀਂ ਕੀਤੀ। ਫਿਰ ਮਹਾਰਾਜ ਜੀ ਕਹਿੰਦੇ ਪੱਲੇ ਪਛਤਾਵਾ ਹੀ ਰਹਿ ਜਾਂਦਾ ਆ। ਉੱਠ ਚੱਲੀ ਗਈ ਨਿਰਾਸ। ਮਹਾਰਾਜ ਜੀ ਕਹਿੰਦੇ ਫਿਰ ਇਸ ਸੰਸਾਰ ਦੇ ਵਿੱਚੋਂ ਬੰਦਾ ਆਪਣੇ ਕਰਮ ਲੈ ਕੇ, ਜੇਹੀ ਸੁਰਤ ਤੇਹਾ ਤਿਨ ਰਾਹੋ। ਮਹਾਰਾਜ ਜੀ ਕਹਿੰਦੇ ਜਿਵੇਂ ਦੇ ਕਰਮ ਕੀਤੇ ਹੁੰਦੇ ਨੇ, ਜਿਵੇਂ ਦੀ ਰਹਿਣੀ ਬਹਿਣੀ ਹੁੰਦੀ ਆ, ਉਵੇਂ ਦੀ ਸੁਰਤ ਲੈ ਕੇ ਚਲਾ ਜਾਂਦਾ ਆ। ਜਿਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਮਹਾਰਾਜ ਜੀ ਕਹਿੰਦੇ ਜਿਵੇਂ ਦਾ ਕਰਦੇ ਪਏ ਜੇ ਤੁਹਾਡੇ ਨਾਲ ਹੀ ਚੱਲੇਗਾ। ਫਿਰ ਕਿਰਪਾ ਕਰਦੇ, ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਆਪਣੇ ਗੁਰੂ ਨੂੰ ਖੁਸ਼ ਕਰ ਲਿਆ, ਆਪਣੇ ਗੁਰੂ ਪਾਤਸ਼ਾਹ ਦੇ ਚਰਨਾਂ ਨਾਲ ਜੁੜ ਗਏ, ਮਹਾਰਾਜ ਜੀ ਕਹਿੰਦੇ ਉਹਨਾਂ ਦਾ ਫਿਰ ਦਰਗਾਹ ਦੇ ਵਿੱਚ ਪਰਮਾਤਮਾ ਦੇ ਘਰੇ ਨਿਸ਼ਾਨ ਪੈਂਦਾ, ਉਹਨਾਂ ਨੂੰ ਗੁਣਾਂ ਦਾ ਖਜ਼ਾਨਾ ਮਿਲਦਾ ਆ। ਮਹਾਰਾਜ ਜੀ ਕਹਿੰਦੇ ਉਹ ਦਰਗਾਹ ਦੇ ਵਿੱਚ ਖਲਾਸ ਹੋ ਜਾਂਦੇ, ਪਵਿੱਤਰ ਹੋ ਜਾਂਦੇ ਆ, ਉਹਨਾਂ ਦਾ ਲੇਖਾ ਜੋਖਾ ਨਿਬੜ ਜਾਂਦਾ। ਨਿਬੜਦਾ ਕਿਹਨਾਂ ਦਾ? ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਮਹਾਰਾਜ ਕਹਿੰਦੇ ਆਪ ਵੀ ਤਰਦੇ, ਦੂਸਰਿਆਂ ਨੂੰ ਵੀ ਤਾਰਦੇ। ਫਿਰ ਅੱਗੇ ਕਿਰਪਾ ਕਰਦੇ, ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ। ਕਹਿੰਦੇ ਮਹਾਰਾਜ ਸਾਡੇ ਤੇ ਆਪਣੀ ਕਿਰਪਾ ਕਰ, ਤਾਂ ਜੋ ਤੇਰੇ ਦਰਸ਼ਨਾਂ ਦੀ ਬਰਕਤ ਦੇ ਨਾਲ, ਤੇਰੇ ਦਰਸ਼ਨਾਂ ਦੀ ਤਾਂਘ ਦੇ ਨਾਲ ਆ ਮੇਰਾ ਜੀਵਨ ਸਫਲਾ ਹੋ ਜਾਏ। ਬਸ ਮੇਰੇ ਤੇ ਇੱਕ ਕਿਰਪਾ ਕਰ, ਮੈਨੂੰ ਤੇਰੇ ਦਰਸ਼ਨਾਂ ਦੀ ਪਿਆਸ ਲੱਗ ਜਾਏ, ਖਿੱਚ ਲੱਗ ਜਾਏ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਮਹਾਰਾਜ ਤੇਰੇ ਤੋਂ ਬਿਨਾਂ ਮੇਰਾ ਕੋਈ ਨਹੀਂ ਹੈ, ਮੈਨੂੰ ਹੋਰ ਕੋਈ ਨਹੀਂ ਹੈ, ਮੈਂ ਹੋਰ ਥਾਉ ਨਾਹੀ ਕੋਏ। ਮਹਾਰਾਜ ਜੀ ਮੈਨੂੰ ਤੁਹਾਡੇ ਤੋਂ ਬਿਨਾਂ ਕੋਈ ਹੋਰ ਦੂਜੀ ਥਾਂ ਨਹੀਂ ਹੈ ਜਿੱਥੇ ਜਾ ਕੇ ਮੈਂ ਜੋਦੜੀ ਕਰਾਂ, ਬੇਨਤੀ ਕਰਾਂ। ਸਾਹਿਬ ਕਹਿੰਦੇ ਨੇ ਨਾ, ਦੀਨ ਦਰਦ ਦੁੱਖ ਭੰਜਨਾ ਘਟ ਘਟ ਨਾਥ ਅਨਾਥ, ਸ਼ਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ। ਮਹਾਰਾਜ ਜੀ ਤੁਹਾਡੀ ਸ਼ਰਨ ਵਿੱਚ ਆਏ ਹਾਂ, ਤੁਹਾਡੀ ਸੰਗਤ ਵਿੱਚ ਆਏ ਹਾਂ, ਤੁਸੀਂ ਆਪ ਹੀ ਕਿਰਪਾ ਕਰਨ ਦੇ ਸਮਰੱਥ ਹੋ। ਫਿਰ ਕਿਰਪਾ ਕਰਦੇ ਮਹਾਰਾਜ ਜੀ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ।
ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਕਹਿੰਦੇ ਆ ਜਿਹੜੀ ਤਪਦੀ ਗਰਮੀ ਹੈ, ਅੱਗ ਵਰਦੀ ਪਈ ਹੈ, ਇਹ ਰੁੱਤਾਂ ਦਾ ਹਿਸਾਬ ਕਿਤਾਬ ਹਿੰਦੁਸਤਾਨ ਦੇ ਰਹਿਣ ਸਹਿਣ ਅਨੁਸਾਰ। ਮਹਾਰਾਜ ਜੀ ਕਹਿੰਦੇ ਇਸ ਤਪਦੀ ਹੋਈ ਅੱਗ ਦੇ ਵਿੱਚ ਵੀ ਉਹ ਸੋਹਣੇ ਨੇ, ਸੁਹਾਵਣੇ ਨੇ। ਕਿਹੜੇ? ਜਿਨ੍ਹਾਂ ਨੂੰ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਲਿਵ ਲੱਗ ਗਈ ਤੇ ਪਰਮਾਤਮਾ ਨੇ ਉਹਨਾਂ ਨੂੰ ਆਪਣੇ ਚਰਨਾਂ ਨਾਲ ਜੋੜ ਲਿਆ। ਫਿਰ ਕਹਿੰਦੇ ਉਹਨਾਂ ਵਰਗਾ ਦੁਨੀਆ ਤੇ ਕੋਈ ਨਹੀਂ ਹੈ, ਜਿਹਨੂੰ ਮਹਾਰਾਜ ਜੀ ਫਿਰ ਕਹਿੰਦੇ ਤਾਤੀ ਵਾਉ ਨਾ ਲੱਗਈ, ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰਾ ਰਾਮ ਕਾਰ, ਦੁੱਖ ਲੱਗੈ ਨਾ ਪਾਈ। ਇਹ ਬਚਨ ਸਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ, ਜੋ ਮਹਾਰਾਜ ਜੀ ਨੇ ਪਾਵਨ ਬਾਣੀ ਮਾਝ ਰਾਗ ਦੇ ਅੰਦਰ 12 ਮਾਹ ਦਰਜ ਕੀਤੀ ਹੈ, ਉਹਦੇ ਵਿੱਚ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤੁਖਾਰੀ ਰਾਗ ਦੇ ਪ੍ਰਾਰੰਭ ਦੇ ਵਿੱਚ 12 ਮਾਹ ਦੀ ਬਾਣੀ ਜਿਹੜੀ ਦਰਜ ਕੀਤੀ ਹੈ, ਉਹਦੇ ਵਿੱਚ ਸਾਹਿਬ ਜੀ ਜਦੋਂ ਅਸਾੜ ਮਹੀਨੇ ਦੀ, ਹਾੜ ਮਹੀਨੇ ਦੀ ਗੱਲ ਕਰਦੇ, ਸਾਹਿਬ ਜੀ ਕਹਿੰਦੇ ਆਸਾੜ ਭਲਾ ਸੂਰਜ ਗਗਨ ਤਪੈ। ਮਹਾਰਾਜ ਜੀ ਕਹਿੰਦੇ ਆ ਜਿਹੜਾ ਹਾੜ ਦਾ ਮਹੀਨਾ ਹੈ ਨਾ, ਮਹਾਰਾਜ ਜੀ ਕਹਿੰਦੇ ਬੜਾ ਭਲਾ ਆ, ਬੜਾ ਆਪਣੇ ਵਹਿਣ ਵਿੱਚ ਵਹਿੰਦਾ ਪਿਆ ਆ। ਮਹਾਰਾਜ ਜੀ ਕਹਿੰਦੇ ਸੂਰਜ ਗਗਨ ਤਪੈ, ਆਕਾਸ਼ ਦੇ ਵਿੱਚ ਕਹਿੰਦੇ ਸੂਰਜ ਹੈ ਤੇ ਉਹ ਤਪਦਾ ਪਿਆ ਆ। ਫਿਰ ਕਿਰਪਾ ਕਰਦੇ ਧਰਤੀ ਦੁੱਖ ਸਹੈ ਸੋਖੈ ਅਗਨ ਪਖੈ। ਮਹਾਰਾਜ ਜੀ ਕਹਿੰਦੇ ਇਸ ਸੂਰਜ ਦੀ ਤਪਸ਼ ਕਰਕੇ ਧਰਤੀ ਦੀ ਜਿਹੜੀ ਨਮੀ ਆ ਉਹ ਘਟ ਜਾਂਦੀ ਹੈ, ਉਹ ਫਿਰ ਦੁੱਖ ਸਹਿੰਦੀ ਹੈ। ਦੁੱਖ ਕੌਣ ਸਹਿੰਦਾ? ਜਿਹੜੇ ਧਰਤੀ ਤੇ ਰਹਿਣ ਵਾਲੇ ਨੇ। ਫਿਰ ਕਿਰਪਾ ਕਰਦੇ ਸੋਖੈ ਅਗਨ ਪਖੈ। ਮਹਾਰਾਜ ਜੀ ਕਹਿੰਦੇ ਨਮੀ ਖਿੱਚ ਲੈਂਦੀ ਹੈ ਅੱਗ, ਸੂਰਜ ਦੀ ਜਿਹੜੀ ਤਪਸ਼ ਹੈ। ਫਿਰ ਕਿਰਪਾ ਕਰਦੇ ਕਹਿੰਦੇ ਹੁੰਦਾ ਕੀ ਹੈ ਕਿ ਅੱਗ ਵਰਦੀ ਏ, ਇੰਨੀ ਗਰਮੀ ਪੈਂਦੀ ਏ ਕਿ ਆਲਾ ਦੁਆਲਾ ਸੁੱਕ ਜਾਂਦਾ, ਦਰਖਤ ਕੁਮਲਾ ਜਾਂਦੇ, ਦਰਿਆ ਸੁੱਕ ਜਾਂਦੇ, ਲਗਭਗ ਉਹਨਾਂ ਦੇ ਵਿੱਚ ਪਾਣੀ ਸੁੱਕਣ ਲੱਗ ਪੈਂਦਾ। ਫਿਰ ਕਿਰਪਾ ਕਰਦੇ ਅਗਨ ਰਸ ਸੋਖੈ ਮਰੀਐ ਧੋਖੈ ਭੀ ਸੋ ਕਿਰਤ ਨ ਹਾਰੇ। ਮਹਾਰਾਜ ਜੀ ਕਹਿੰਦੇ ਫਿਰ ਕੀ ਹੁੰਦਾ? ਕਹਿੰਦੇ ਜਿਹੜਾ ਅੱਗ ਹੈ, ਸੂਰਜ ਦੀ ਤਪਸ਼ ਹੈ, ਉਹ ਪਾਣੀ ਦਾ ਰਸ ਆ ਜਿਹੜਾ, ਜਾਂ ਆਲੇ ਦੁਆਲੇ ਜੀਵ ਜੰਤੂ ਨੂੰ ਉਹਨਾਂ ਦਾ ਰਸ ਖਿੱਚ ਲੈਂਦਾ ਆ, ਤਾਂ ਹੀ ਆਪਣਾ ਵਾਰੀ-ਵਾਰੀ ਪਾਣੀ ਪੀਣ ਨੂੰ ਜੀ ਕਰਦਾ ਆ। ਮਹਾਰਾਜ ਜੀ ਕਹਿੰਦੇ ਮਰੀਐ ਧੋਖੈ, ਮਹਾਰਾਜ ਜੀ ਕਹਿੰਦੇ ਦੁਖੀ ਹੋ ਕੇ ਬੰਦਾ ਮਰਦਾ ਆ। ਕਹਿਣ ਤੋਂ ਭਾਵ ਇਹ ਹਰ ਵੇਲੇ ਪਰੇਸ਼ਾਨੀ ਦੇ ਵਿੱਚ, ਚਿੰਤਾ ਦੇ ਵਿੱਚ, ਫਿਕਰ ਦੇ ਵਿੱਚ, ਜੀਵ ਜੰਤੂ ਹਰ ਵੇਲੇ ਇੱਕ ਡਰ ਦੇ ਵਿੱਚ, ਤੈਸ਼ ਦੇ ਵਿੱਚ ਰਹਿੰਦੇ ਆ। ਫਿਰ ਕਹਿੰਦੇ ਭੀ ਸੋ ਕਿਰਤ ਨਾ ਹਾਰੇ, ਪਰ ਜਿਹੜਾ ਸੂਰਜ ਹੈ ਜੋ ਪਰਮਾਤਮਾ ਨੇ ਉਹਨੂੰ ਕਿਰਤ ਲਾਈ ਆ, ਉਹ ਨਹੀਂ ਹਾਰਦਾ। ਫਿਰ ਕਿਰਪਾ ਕਰਦੇ ਰਥ ਫਿਰੈ ਛਾਇਆ ਤਨ ਟਾਕੈ।
ਟੀਂਡ ਲਵੈ ਮੰਝ ਵਾਰੇ। ਮਹਾਰਾਜ ਜੀ ਕਹਿੰਦੇ ਜਿਹੜਾ ਸੂਰਜ ਦਾ ਇਹ ਰਥ ਆ ਨਾ, ਇਹ ਤਾਂ ਫਿਰਦਾ ਹੀ ਪਿਆ ਆ। ਕਿਉਂ? ਇਹ ਪਰਮਾਤਮਾ ਦੇ ਹੁਕਮ ਦੇ ਵਿੱਚ ਹੈ, ਉਹਦੇ ਪਰਮਾਤਮਾ ਦੇ ਹੁਕਮ ਦੀ ਸਿਰਜਣਾ ਆ ਤੇ ਉਸੇ ਸਿਰਜਣਾ ਦੇ ਵਿੱਚ ਇਹ ਚੱਲਦਾ ਪਿਆ ਆ। ਪਰ ਮਹਾਰਾਜ ਜੀ ਕਹਿੰਦੇ ਵੀ ਇੱਕ ਨਾ ਬੀਂਡਾ ਆ, ਇਹ ਇੱਕ ਪੰਛੀ ਹੁੰਦਾ ਆ। ਮਹਾਰਾਜ ਜੀ ਕਹਿੰਦੇ ਉਹ ਇਸ ਸੂਰਜ ਦੀ ਤਪਸ਼ ਤੋਂ ਬਚਣ ਦੀ ਕੋਸ਼ਿਸ਼ ਕਰਦਾ ਆ। ਉਹ ਕੀ ਕਰਦਾ ਆ ਵੀ ਉਹ ਛਾਂ ਲੱਭਦਾ ਵੀ ਮੈਨੂੰ ਕਿਤੇ ਛਾਂ ਲੱਭ ਜੇ, ਉਹ ਤਾਕ ਦੇ ਵਿੱਚ ਮੈਨੂੰ ਛਾਂ ਲੱਭ ਜੇ। ਮਹਾਰਾਜ ਜੀ ਕਹਿੰਦੇ ਉਹ ਜਦੋਂ ਛਾਂ ਲੱਭਦਾ ਨਾ, ਫਿਰ ਜਦੋਂ ਜਿੰਦ ਤਪਦੀ ਏ, ਫਿਰ ਮਹਾਰਾਜ ਜੀ ਕਹਿੰਦੇ ਉਹ ਕੁਰਲਾਉਂਦਾ, ਟੀ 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 ਉੱਚੀ ਉੱਚੀ ਬੋਲਦਾ ਆ। ਫਿਰ ਮਹਾਰਾਜ ਜੀ ਅੱਗੇ ਮੇਰੀ ਤੁਹਾਡੀ ਗੱਲ ਕਰਦੇ, ਮਹਾਰਾਜ ਜੀ ਕਹਿੰਦੇ ਅਵਗਣ ਬਾਂਧ ਚੱਲੀ ਦੁੱਖ ਆਗੈ, ਸੁਖ ਤਿਸ ਸਾਚ ਸਮਾਲੇ। ਮਹਾਰਾਜ ਜੀ ਕਹਿੰਦੇ ਹੁੰਦਾ ਕੀ ਹੈ, ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਅਵਗਣ ਬੰਨ੍ਹ ਕੇ ਚੱਲਦਾ ਆ, ਦੁੱਖ ਅੱਗੇ ਆਉਂਦਾ। ਜਿੰਨੇ ਔਗਣ ਕੀਤੇ ਨੇ ਮਹਾਰਾਜ ਜੀ ਕਹਿੰਦੇ ਫਿਰ ਇਹਦੇ ਗਲ ਨੂੰ ਪੈਂਦੇ ਨੇ। ਮਹਾਰਾਜ ਜੀ ਕਹਿੰਦੇ ਦੁੱਖ ਫਿਰ ਇਹਨੂੰ ਝੱਲਣੇ ਪੈਂਦੇ ਆ। ਸੁੱਖ ਤਿਸ, ਮਹਾਰਾਜ ਜੀ ਕਹਿੰਦੇ ਸੁੱਖ ਉਹਨੂੰ ਦਿਆਂਗੇ ਸਾਚ ਸੰਭਾਲੇ, ਜਿਹੜਾ ਸੱਚ ਸੰਭਾਲੇਗਾ, ਸੱਚ ਦੀ ਯਾਦ ਵਿੱਚ ਰਹੇਗਾ, ਪਰਮਾਤਮਾ ਦੇ ਚਰਨਾਂ ਨਾਲ ਹਿਰਦੇ ਦੇ ਵਿੱਚ ਧਾਰਨ ਕਰਕੇ ਮਹਾਰਾਜ ਜੀ ਨੂੰ ਯਾਦ ਰੱਖੇਗਾ। ਫਿਰ ਕਹਿੰਦੇ ਨਾਨਕ ਜਿਸਨੋ ਇਹੋ ਮਨ ਦੀਆ, ਮਰਨ ਜੀਵਨ ਪ੍ਰਭ ਨਾਲੇ। ਮਹਾਰਾਜ ਜੀ ਕਹਿੰਦੇ ਜਿਸ ਪਰਮਾਤਮਾ ਨੇ ਇਹ ਮੈਨੂੰ ਤੁਹਾਨੂੰ ਜਿੰਦ ਦਿੱਤੀ ਹੈ ਨਾ, ਜਿਸ ਪਰਮਾਤਮਾ ਨੇ ਮੈਨੂੰ ਤੁਹਾਨੂੰ ਇਸ ਸੰਸਾਰ ਤੇ ਭੇਜਿਆ ਆ, ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਫਿਰ ਪਰਮਾਤਮਾ ਨੇ ਆਪਣੀ ਲਿਵ ਲਾ ਕੇ ਭੇਜਿਆ, ਜਿਨ੍ਹਾਂ ਦਾ ਮਨ ਹਰ ਵੇਲੇ ਪਰਮਾਤਮਾ ਦੀ ਯਾਦ ਵਿੱਚ ਭਿੱਜਾ ਰਹਿੰਦਾ, ਜੁੜਿਆ ਰਹਿੰਦਾ ਆ, ਮਹਾਰਾਜ ਜੀ ਕਹਿੰਦੇ ਫਿਰ ਉਹਨਾਂ ਦਾ ਇਸ ਸੰਸਾਰ ਤੇ ਜੰਮਣਾ ਮਰਨਾ ਉਸ ਪਰਮਾਤਮਾ ਦੀ ਯਾਦ ਵਿੱਚ ਹੀ ਰਹਿੰਦਾ, ਉਹਨਾਂ ਨੂੰ ਦੁੱਖ ਕੁਝ ਨਹੀਂ ਕਰਦਾ। ਸਤਿਗੁਰੂ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ, ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।